ਕਹਿੰਦੇ ਨੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਲੋਕ ਸ਼ੌਂਕ ਦੇ ਕਰਕੇ ਕੁਝ ਵੀ ਕਰ ਸਕਦੇ ਨੇ। ਇੰਨਾ ਵੱਡਾ ਘਰ ਹੈ ਪਰ ਤਾਲਾ ਲੱਗਾ ਹੋਇਆ ਹੈ, ਘਰ ਖਾਲੀ ਹੈ। ਕਹਿੰਦੇ ਨੇ ਕਿ ਇਸ ਘਰ ਦੇ ਜੋ ਮਾਲਕ ਨੇ, ਪੂਰਾ ਟੱਬਰ ਅ, ਜੋ ਹੈ foreign ਦੇ ਵਿੱਚ ਹੈ। ਜਲੰਧਰ ਦੇ ਵਿੱਚ ਪੰਜਾਬ ਦਾ ਸਭ ਤੋਂ ਅਮੀਰ ਪਿੰਡ ਹੈ। ਅਮੀਰ ਕਿਉਂ? ਕਿਉਂਕਿ ਇਸ ਪਿੰਡ ਦੇ ਵਿੱਚ ਜਿੱਦਾਂ ਹੀ ਤੁਸੀਂ ਆਉਂਦੇ ਹੋ, ਤੁਹਾਨੂੰ Air India ਦੇ ਜਹਾਜ਼ ਦਿਖ ਸਕਦੇ ਨੇ, ਤੁਹਾਨੂੰ navy shipps ਦਿਖ ਸਕਦੀਆਂ ਨੇ, ਲੋਕਾਂ ਨੇ ਸ਼ੇਰ ਤੱਕ ਆਪਣੇ ਕੋਠਿਆਂ ਤੇ ਚੜਾਏ ਹੋਏ ਨੇ, ਮੋਰ ਨੇ, ਫੁੱਲ ਨੇ, ਵੱਖ-ਵੱਖ ਤਰ੍ਹਾਂ ਦੀਆਂ ਉਹ ਚੀਜ਼ਾਂ ਜੋ ਲੋਕ ਸੋਚਦੇ ਵੀ ਨਹੀਂ ਹੈ, ਤਾਂ ਉਹ ਤੁਹਾਨੂੰ ਲੋਕਾਂ ਦੇ ਘਰਾਂ ਦੇ ਵਿੱਚ ਦਿਖਣਗੇ, ਯਾਨੀ ਕਿ ਛੱਤਾਂ ਤੇ। ਸਭ ਤੋਂ ਖਾਸ ਗੱਲ, ਸ਼ਾਹਰੁਖ ਖਾਨ ਦੀ ਮੂਵੀ ਡੰਕੀ ਮੂਵੀ, ਉਹ ਵੀ ਵਿਦੇਸ਼ ਨੂੰ ਲੈ ਕੇ ਬਣੀ ਹੈ, ਤਾਂ ਉਸ ਮੂਵੀ ਦੇ ਵਿੱਚ ਵੀ ਇਸ ਪਿੰਡ ਦਾ ਜ਼ਿਕਰ ਆਉਂਦਾ ਹੈ। ਜੋ ਪ੍ਰੋਡਿਊਸਰ ਨੇ, ਜੋ ਡਾਇਰੈਕਟਰ ਨੇ ਉਸ ਮੂਵੀ ਦੇ, ਬਕਾਇਦਾ ਇਸ ਪਿੰਡ ਚ ਆਉਂਦੇ ਨੇ, ਸਾਰਾ ਦੇਖਦੇ ਨੇ ਕਿ ਇਹ ਕੋਈ ਸੈੱਟ ਤਾਂ ਨਹੀਂ ਹੈ, ਇਹ ਕੋਈ ਨਕਲੀ ਤਾਂ ਚੀਜ਼ਾਂ ਨਹੀਂ ਬਣੀਆਂ ਹੋਈਆਂ, ਤੇ ਜਦੋਂ ਆ ਕੇ ਦੇਖਦੇ ਨੇ ਹੈਰਾਨ ਰਹਿ ਜਾਂਦੇ ਨੇ। ਵੀ ਜੀ, ਅਹ ਕਿਵੇਂ ਤੁਹਾਡੇ ਪਿੰਡ ਦੇ ਲੋਕ ਕਹਿੰਦੇ ਨੇ ਕਿ ਸਭ ਤੋਂ ਅਮੀਰ ਪਿੰਡ ਹੈ ਇਹ ਪੰਜਾਬ ਦਾ ਤੇ ਜ਼ਿਆਦਾਤਰ ਲੋਕ ਬਾਹਰ ਗਏ ਹੋਏ ਨੇ, ਇਹ ਸੱਚ ਹੈ?
ਜੀ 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 ਬਾਹਰ ਗਏ ਆ ਜਿਨ੍ਹਾਂ ਦੇ ਗਏ ਆ ਬੱਚੇ।
ਰਮਨ, ਤੁਹਾਡੇ ਘਰ ਦਾ ਕੋਈ ਬਾਹਰ ਗਿਆ?
ਹਾਂਜੀ, ਗਏ ਹੋਏ ਆ ਸਾਰੇ ਹੀ ਤਕਰੀਬਨ ਬਾਹਰ ਹੀ ਆ, ਮੈਂ ਹੀ ਇੱਧਰ ਆ।
ਮਤਲਬ ਇਹ ਗੱਲ ਬਿਲਕੁਲ ਸੱਚ ਹੈ ਕਿ ਇਹ ਐਨ ਆਰ ਆਈਆਂ ਦਾ ਹੀ ਪਿੰਡ ਹੈ।
ਹਾਂਜੀ ਹਾਂਜੀ, ਚਾਚਾ ਇੱਕ ਅਮਰੀਕਾ, ਇੱਕ ਇੰਗਲੈਂਡ, ਬ੍ਰਦਰ Canada.
ਅੱਛਾ ਜੀ।
ਹਾਂਜੀ।
ਤੇ ਅ, ਮੈਂ ਸੁਣਿਆ ਤੁਹਾਡਾ ਪਿੰਡ ਬਹੁਤ ਸੋਹਣਾ ਬਣਿਆ ਹੋਇਆ, ਲੋਕਾਂ ਨੇ ਘਰਾਂ ਦੇ ਛੱਤਾਂ ਦੇ ਉੱਤੇ ਪਾਣੀ ਵਾਲੇ ਜਹਾਜ਼ ਬਣਾਏ ਨੇ, Air India ਦੇ ਜਹਾਜ਼ ਬਣਾਏ ਨੇ।
ਹਾਂਜੀ, ਬਹੁਤ ਵਧੀਆ ਸਾਡਾ ਪਿੰਡ ਬਣਿਆ ਆ। ਇੱਥੇ ਬਹੁਤ ਜ਼ਿਆਦਾ ਕੋਠੀਆਂ ਆ ਵੱਡੀਆਂ ਵੱਡੀਆਂ ਅਤੇ ਜਹਾਜ਼ ਵੀ ਬਹੁਤ ਵੱਡਾ ਬਣਿਆ ਆ ਉਹ।
ਤੇ ਤੁਸੀਂ ਨਹੀਂ ਜਾਣਾ ਹੁਣ ਬਾਹਰ ਕਿਆ?
ਮੈਂ ਵੀ ਜਾਊਂਗੀ ਜੇ ਮੈਨੂੰ ਮੌਕਾ ਮਿਲੂਗਾ।
ਤੁਹਾਡੇ ਪਿੰਡ ਦੇ ਵਿੱਚ ਹੋਰ ਵੀ ਬਹੁਤ ਚੀਜ਼ਾਂ ਨੇ ਜਿਹੜੀਆਂ ਵੱਖਰੀਆਂ ਵੱਖਰੀਆਂ।
ਹਾਂਜੀ, ਛਿੱਪ ਛੁੱਪ ਵੀ ਬਣਾਏ ਆ ਆਪਾਂ ਦੇ ਪਿੰਡ ਦੇ ਵਿੱਚ, ਗੁਲਾਬ ਦੇ ਫੁੱਲ ਵੀ ਬਣਾਏ ਟੈਂਚੀਆਂ ਦੇ।
ਪਿੰਡ ਦੇ ਵਿੱਚ ਕਹਿੰਦੇ ਫਿਲਮਾਂ ਵੀ ਸ਼ੂਟਿੰਗ ਹੁੰਦੀ ਆ, ਸੀਰੀਅਲ ਵਗੈਰਾ ਬੜੇ।
ਹਾਂਜੀ ਹਾਂਜੀ, ਪਿੱਛੇ ਜੇ ਹੋ ਗਿਆ ਠੀਕ, ਪਿੱਛੇ ਸ਼ੂਟਿੰਗ ਹੋਈ ਆ, ਵਧੀਆ ਹੋਈ ਸ਼ੂਟਿੰਗ।
ਅੱਛਾ ਜੀ। ਤੇ ਤੁਹਾਨੂੰ ਕਿਵੇਂ ਦਾ ਲੱਗਦਾ ਇੰਨਾ ਸੋਹਣਾ ਪਿੰਡ, ਇੰਨੇ ਸੋਹਣੇ ਪਿੰਡ 'ਚ ਰਹਿੰਦੇ ਹੋ?
ਨਹੀਂ, ਸਾਨੂੰ ਤਾਂ ਬਹੁਤ ਵਧੀਆ ਲੱਗਦਾ ਸਾਡਾ ਪਿੰਡ, ਇੰਨਾ ਫੇਮਸ ਹੈ, ਇੰਨਾ ਵਧੀਆ, ਤਾਂ ਬਹੁਤ ਵਧੀਆ ਲੱਗਦਾ ਸਾਨੂੰ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਖੁਸ਼ਬੂ। ਕਹਿੰਦੇ ਨੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਲੋਕ ਸ਼ੌਂਕ ਦੇ ਕਰਕੇ ਕੁਝ ਵੀ ਕਰ ਸਕਦੇ ਨੇ। ਤਾਂ ਜੇਕਰ ਗੱਲ ਅ, ਇਸ ਤਰੀਕੇ ਦੀ ਆਉਂਦੀ ਹੈ ਤਾਂ ਜਲੰਧਰ ਦੇ ਵਿੱਚ ਪੰਜਾਬ ਦਾ ਸਭ ਤੋਂ ਅਮੀਰ ਪਿੰਡ ਹੈ। ਅਮੀਰ ਕਿਉਂ? ਕਿਉਂਕਿ ਇਸ ਪਿੰਡ ਦੇ ਵਿੱਚ ਜਿੱਦਾਂ ਹੀ ਤੁਸੀਂ ਆਉਂਦੇ ਹੋ ਤੁਹਾਨੂੰ Air India ਦੇ ਜਹਾਜ਼ ਦੇਖ ਸਕਦੇ ਨੇ, ਤੁਹਾਨੂੰ navy ships ਦੇਖ ਸਕਦੀਆਂ ਨੇ, ਲੋਕਾਂ ਨੇ ਸ਼ੇਰ ਤੱਕ ਆਪਣੇ ਕੋਠਿਆਂ ਤੇ ਚੜਾਏ ਹੋਏ ਨੇ, ਮੋਰ ਨੇ, ਫੁੱਲ ਨੇ, ਵੱਖ-ਵੱਖ ਤਰ੍ਹਾਂ ਦੀਆਂ ਉਹ ਚੀਜ਼ਾਂ ਜੋ ਲੋਕ ਸੋਚਦੇ ਵੀ ਨਹੀਂ ਹੈ ਤਾਂ ਉਹ ਤੁਹਾਨੂੰ ਲੋਕਾਂ ਦੇ ਘਰਾਂ ਦੇ ਵਿੱਚ ਦਿਖਣਗੇ, ਯਾਨੀ ਕਿ ਛੱਤਾਂ ਤੇ ਪਾਣੀ ਦੀਆਂ ਟੈਂਕੀਆਂ ਦਿਖਣਗੀਆਂ। ਤਾਂ ਮੇਰੇ ਠੀਕ ਬਿਲਕੁਲ ਪਿੱਛੇ ਤੁਸੀਂ ਦੇਖ ਸਕਦੇ ਹੋ Air India ਦਾ ਪੂਰਾ ਵੱਡਾ ਜਹਾਜ਼ ਬਣਾਇਆ ਹੋਇਆ ਇੱਕ ਸ਼ਖਸ ਨੇ ਆਪਣੇ ਘਰ ਦੇ ਵਿੱਚ। ਤਾਂ ਕਹਿੰਦੇ ਨੇ ਕਿ ਜਿਸ ਪਿੰਡ ਦੇ ਵਿੱਚ ਅਸੀਂ ਮੌਜੂਦ ਆ ਇਹ ਅ, ਸਾਰਾ ਐਨ ਆਰ ਆਈਆਂ ਦਾ ਪਿੰਡ ਹੈ। ਸਾਰੇ ਅ, ਪਿੰਡ ਦੇ ਵਿੱਚ ਸੋਹਣੀਆਂ ਤੋਂ ਸੋਹਣੀਆਂ ਕੋਠੀਆਂ ਬਣੀਆਂ ਹੋਈਆਂ ਨੇ, ਬੇਹੱਦ ਖੂਬਸੂਰਤ ਬੰਗਲੇ ਨੇ, ਤਾਂ ਪਰ ਉਹ ਬੰਗਲੇ ਸਾਰੇ ਖਾਲੀ ਨੇ ਕਿਉਂਕਿ ਉਹ ਸਾਰੇ ਲੋਕ foreign ਦੇ ਵਿੱਚ ਨੇ। ਕੋਈ canada ਹੈ, ਕੋਈ ਅਮਰੀਕਾ ਹੈ, ਕੋਈ ਹਾਂਗਕਾਂਗ ਹੈ, ਵੱਖ-ਵੱਖ ਦੇਸ਼ਾਂ ਦੇ ਵਿੱਚ ਲੋਕ ਬੈਠੇ ਨੇ। ਤਾਂ ਸਭ ਤੋਂ ਜ਼ਿਆਦਾ ਐਨ ਆਰ ਆਈਜ਼ ਇੱਥੇ ਨੇ, ਪਰ ਉਹਨਾਂ ਨੇ ਆਪਣੇ ਪਿੱਛੇ ਜੋ ਉਹਨਾਂ ਦੇ ਘਰ ਨੇ ਇੰਨੇ ਕੁ ਖੂਬਸੂਰਤ ਬਣਾਏ ਨੇ ਕਿ ਦੂਰੋਂ ਦੂਰੋਂ ਲੋਕ ਇੱਥੇ ਦੇਖਣ ਆਉਂਦੇ ਨੇ। ਤੇ ਸਭ ਤੋਂ ਖਾਸ ਗੱਲ, ਸ਼ਾਹਰੁਖ ਖਾਨ ਦੀ ਮੂਵੀ ਡੰਕੀ ਮੂਵੀ, ਉਹ ਵੀ ਵਿਦੇਸ਼ ਨੂੰ ਲੈ ਕੇ ਬਣੀ ਹੈ, ਤਾਂ ਉਸ ਮੂਵੀ ਦੇ ਵਿੱਚ ਵੀ ਇਸ ਪਿੰਡ ਦਾ ਜ਼ਿਕਰ ਆਉਂਦਾ ਹੈ। ਬਕਾਇਦਾ ਪਿੰਡ ਦੇ ਲੋਕਾਂ ਦਾ ਕਹਿਣਾ ਹੈ ਕਿ ਜੋ ਪ੍ਰੋਡਿਊਸਰ ਨੇ, ਜੋ ਡਾਇਰੈਕਟਰ ਨੇ ਉਸ ਮੂਵੀ ਦੇ, ਬਕਾਇਦਾ ਇਸ ਪਿੰਡ ਚ ਆਉਂਦੇ ਨੇ, ਸਾਰਾ ਦੇਖਦੇ ਨੇ ਕਿ ਇਹ ਕੋਈ ਸੈੱਟ ਤਾਂ ਨਹੀਂ ਹੈ, ਇਹ ਕੋਈ ਨਕਲੀ ਤਾਂ ਚੀਜ਼ਾਂ ਨਹੀਂ ਬਣੀਆਂ ਹੋਈਆਂ। ਤੇ ਜਦੋਂ ਆ ਕੇ ਦੇਖਦੇ ਨੇ ਹੈਰਾਨ ਰਹਿ ਜਾਂਦੇ ਨੇ। ਤਾਂ ਤਸਵੀਰਾਂ ਤੁਸੀਂ ਇਸ ਘਰ ਦੀਆਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਇੰਨਾ ਵੱਡਾ ਘਰ ਹੈ ਪਰ ਤਾਲਾ ਲੱਗਾ ਹੋਇਆ ਹੈ, ਘਰ ਖਾਲੀ ਹੈ। ਕਹਿੰਦੇ ਨੇ ਕਿ ਇਸ ਘਰ ਦੇ ਜੋ ਮਾਲਕ ਨੇ, ਪੂਰਾ ਟੱਬਰ ਅ, ਜੋ ਹੈ foreign ਦੇ ਵਿੱਚ ਹੈ। ਤਾਂ ਹਰ ਚੀਜ਼ ਦੇ ਪਿੱਛੇ ਇੱਕ ਕਹਾਣੀ ਹੈ। ਕਹਾਣੀ ਇਸ ਘਰ ਦੀ ਇਹ ਹੈ ਕਿ foreign ਦੇ ਵਿੱਚ ਇਹ ਟੱਬਰ ਹੈ, ਆਪਣੇ ਬੱਚਿਆਂ ਨੂੰ ਅ, ਵੀ foreign ਦੇ ਵਿੱਚ ਹੀ ਉਹਨਾਂ ਨੂੰ ਪਰਵਰਿਸ਼ ਦਿੱਤੀ ਹੈ। ਤਾਂ ਜਦੋਂ ਬਜ਼ੁਰਗ ਇੱਥੇ ਆਉਂਦੇ ਨੇ ਤਾਂ ਉਹਨਾਂ ਦਾ ਦਿਲ ਹੁੰਦਾ ਹੈ ਕਿ ਆਪਣੇ ਬੱਚਿਆਂ ਨੂੰ ਇੰਡੀਆ ਬੁਲਾਇਆ ਜਾਏ ਕਿਸੇ ਤਰੀਕੇ ਦੇ ਨਾਲ, ਪਰ ਕੋਈ ਨਾ ਕੋਈ ਰੀਜ਼ਨ ਰਹਿ ਜਾਂਦੇ ਨੇ। ਤਾਂ ਬੱਚੇ ਜਦੋਂ ਅ, ਆਪਾਂ ਅਕਸਰ ਦੇਖਦੇ ਹਾਂ ਵਿਦੇਸ਼ਾਂ ਦੇ ਵਿੱਚ ਹੁੰਦੇ ਨੇ ਤਾਂ ਉਹਨਾਂ ਦਾ ਦਿਲ ਇੱਥੇ ਆਉਣ ਨੂੰ ਕਰਦਾ ਪਰ ਰਹਿਣ ਨੂੰ ਨਹੀਂ ਕਰਦਾ, ਘੁੰਮਣ ਉਹ ਆ ਜਾਂਦੇ ਨੇ। ਤਾਂ ਉਹਦੀ ਯਾਦ ਦੇ ਵਿੱਚ ਉਹਨਾਂ ਨੇ Air India ਦਾ ਜਹਾਜ਼ ਇਸ ਕੋਠੇ ਤੇ ਬਣਵਾ ਦਿੱਤਾ ਕਿ ਫਲਾਈਟ ਇੱਥੇ ਸਿੱਧੀ ਲੈਂਡ ਹੋਵੇ, ਇਸ ਤਰੀਕੇ ਦਾ ਪਰਿਵਾਰ ਦੀ ਸੋਚ ਸੀ। ਅਜਿਹੀਆਂ ਕਈ ਗੱਲਾਂ ਨੇ। ਤਾਂ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਘਰ ਹੈ, ਬੇਹੱਦ ਖੂਬਸੂਰਤ ਹੈ। ਤਸਵੀਰਾਂ ਤੁਸੀਂ ਇਸ ਘਰ ਦੀਆਂ ਸਾਰੇ ਦੀਆਂ ਦੇਖੋਗੇ ਤਾਂ ਤੁਹਾਨੂੰ ਦਿਲ ਦੇ ਵਿੱਚ ਇੱਕ ਵਾਰ ਤੁਹਾਡਾ ਦਿਲ ਵੀ ਕਰਨਾ ਕਿ ਮੈਂ ਵੀ ਜਾ ਕੇ ਇਹ ਘਰ ਜ਼ਰੂਰ ਦੇਖਾਂ। ਪਰ ਆਲੇ ਦੁਆਲੇ ਜੇਕਰ ਇਸ ਘਰ ਤੋਂ ਇਲਾਵਾ ਪੂਰੇ ਪਿੰਡ ਦੇ ਵਿੱਚ ਨਜ਼ਰ ਮਾਰੀ ਜਾਏ ਤਾਂ ਪੂਰੇ ਪਿੰਡ ਦੇ ਵਿੱਚ ਬੇਹੱਦ ਖੂਬਸੂਰਤ ਘਰ ਨੇ, ਬਹੁਤ ਸੋਹਣਾ ਪਿੰਡ ਹੈ। ਤਾਂ ਇੱਥੇ ਕਈ ਗਾਣੇ ਸ਼ੂਟ ਹੋ ਚੁੱਕੇ ਨੇ, ਕਈ ਸੀਰੀਅਲ ਸ਼ੂਟ ਹੋ ਚੁੱਕੇ ਨੇ ਇਸ ਪਿੰਡ ਦੇ ਵਿੱਚ। ਤਾਂ ਤਸਵੀਰਾਂ ਜੋ ਨੇ ਹਰ ਇੱਕ ਨੂੰ ਬੇਹੱਦ ਪਸੰਦ ਆਉਣ ਵਾਲੀਆਂ ਨੇ ਇਸ ਪਿੰਡ ਦੀਆਂ। ਤਾਂ ਲੋਕ ਕਹਿੰਦੇ ਨੇ ਕਿ ਇੱਥੇ ਦੇ ਜੋ ਲੋਕ ਨੇ ਉਹ ਕਹਿੰਦੇ ਨੇ ਕਿ ਸਾਰੇ ਹੀ ਬਾਹਰ ਗਏ ਹੋਏ ਨੇ ਪਿੰਡ ਦੇ। ਸੋ ਗੁਰਦੁਆਰਾ ਵੀ ਬੇਹੱਦ ਖੂਬਸੂਰਤ ਹੈ ਇਸ ਪਿੰਡ ਦਾ। ਤੁਸੀਂ ਦੇਖ ਸਕਦੇ ਹੋ ਪੂਰੇ ਪਿੰਡ ਦੇ ਵਿੱਚ ਹਰ ਪਾਸੇ ਤੁਹਾਨੂੰ ਵੱਡੇ ਵੱਡੇ ਘਰ, ਵੱਡੀਆਂ ਵੱਡੀਆਂ ਕੋਠੀਆਂ ਨਜ਼ਰ ਆਉਣਗੀਆਂ। ਉਹ ਸਾਹਮਣੇ ਜੋ ਚਿੱਟੇ ਰੰਗ ਦਾ ਘਰ ਤੁਸੀਂ ਦੇਖ ਰਹੇ ਹੋ, ਉਸ ਦੀ ਛੱਤ ਤੇ ਵੀ ਇੱਕ ਜਹਾਜ਼ ਬਣਿਆ ਹੋਇਆ, ਐਰੋਪਲੇਨ ਉਸ ਦੀ ਛੱਤ ਤੇ ਬਣਿਆ ਹੋਇਆ। ਤਾਂ ਇੱਕ ਇੱਥੇ ਪਰਿਵਾਰ ਹੈ, ਉਹਨਾਂ ਨੇ ਆਪਣੇ ਘਰ ਦੀ ਛੱਤ ਤੇ ਜੋ ਸ਼ਿਪ ਬਣਾਈ ਹੋਈ ਹੈ। ਉਹ ਸਾਹਮਣੇ ਹਰੇ ਰੰਗ ਦਾ ਘਰ ਤੁਸੀਂ ਦੇਖੋਗੇ ਤਾਂ ਉੱਥੇ ਮਿਲਟਰੀ ਦਾ ਟੈਂਕ ਬਣਿਆ ਹੋਇਆ। ਇੱਕ ਪਾਸੇ ਘੋੜੇ ਬਣੇ ਹੋਏ ਨੇ, ਦੂਜੇ ਪਾਸੇ ਗੁਲਾਬ ਦੇ ਫੁੱਲ ਬਣੇ ਹੋਏ ਨੇ, ਇੱਕ ਪਾਸੇ ਜੋ ਹੈ ਮੋਰ ਬਣੇ ਹੋਏ ਨੇ। ਵੱਖਰੇ ਵੱਖਰੀਆਂ ਚੀਜ਼ਾਂ ਇਸ ਪਿੰਡ ਦੇ ਵਿੱਚ ਨੇ। ਸਿਲਾਈ ਮਸ਼ੀਨ ਤੱਕ, ਪਾਣੀ ਦੀ ਟੈਂਕੀ ਬਣਾਈ ਗਈ ਹੈ। ਅੱਜ ਠੰਡ ਬਹੁਤ ਜ਼ਿਆਦਾ ਹੈ, ਧੁੰਦ ਬਹੁਤ ਜ਼ਿਆਦਾ ਹੈ, ਜਿਸ ਦੇ ਕਰਕੇ ਤਸਵੀਰਾਂ ਤੁਹਾਨੂੰ ਥੋੜ੍ਹੀਆਂ ਧੁੰਦਲੀਆਂ ਨਜ਼ਰ ਆਉਣਗੀਆਂ, ਪਰ ਰੂਹ ਖੁਸ਼ ਹੁੰਦੀ ਹੈ ਇਸ ਪਿੰਡ ਦੇ ਵਿੱਚ ਆ ਕੇ। ਸੋ ਹੁਣ ਚੱਲਦੇ ਹਾਂ ਪਿੰਡ ਦੇ ਲੋਕਾਂ ਨਾਲ ਗੱਲਬਾਤ ਕਰਦੇ ਹਾਂ ਤੇ ਉਹਨਾਂ ਦੇ ਕੋਲੋਂ ਜਾਣਦੇ ਹਾਂ ਕਿ ਕਿਵੇਂ ਦਾ ਲੱਗਦਾ ਇਸ ਪਿੰਡ ਦੇ ਵਿੱਚ ਰਹਿਣਾ, ਲੋਕ ਕਿੱਥੇ ਕਿੱਥੇ ਗਏ ਨੇ, ਕੀ ਸ਼ੌਂਕ ਨੇ ਉਹਨਾਂ ਦੇ ਜੋ ਇਸ ਤਰੀਕੇ ਦੀਆਂ ਚੀਜ਼ਾਂ ਬਣਾਈਆਂ ਗਈਆਂ ਨੇ। ਸੋ ਚੱਲਦੇ ਹਾਂ ਪਿੰਡ ਦੇ ਲੋਕਾਂ ਨਾਲ ਗੱਲਬਾਤ ਕਰਦੇ ਹਾਂ। ਇਸ ਵੇਲੇ ਸਾਡੇ ਨਾਲ ਪਿੰਡ ਦੇ ਇੱਕ ਬੀਜੀ ਮੌਜੂਦ ਨੇ, ਉਹਨਾਂ ਦੇ ਕੋਲੋਂ ਜਾਣਦੇ ਹਾਂ ਕਿ ਜੋ ਇਸ ਪਿੰਡ ਦੀਆਂ ਗੱਲਾਂ ਨੇ ਕਿ ਸਾਰਾ ਪਿੰਡ ਐਨ ਆਰ ਆਈਆਂ ਦਾ ਹੈ ਤੇ ਇਸ ਪਿੰਡ ਦੇ ਲੋਕ ਸੱਚੀ ਚ ਐਨ ਆਰ ਆਈ ਨੇ। ਫਿਰ ਬੀਜੀ, ਕਿਵੇਂ ਤੁਹਾਡੇ ਪਿੰਡ ਦੇ ਲੋਕ ਕਹਿੰਦੇ ਨੇ ਕਿ ਸਭ ਤੋਂ ਅਮੀਰ ਪਿੰਡ ਹੈ ਇਹ ਪੰਜਾਬ ਦਾ ਤੇ ਜ਼ਿਆਦਾਤਰ ਲੋਕ ਬਾਹਰ ਗਏ ਹੋਏ ਨੇ, ਇਹ ਸੱਚ ਹੈ?
ਜੀ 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 ਬਾਹਰ ਗਏ ਆ ਜਿਨ੍ਹਾਂ ਦੇ ਗਏ ਆ ਬੱਚੇ, ਸਾਡਾ ਕੋਈ ਨਹੀਂ ਗਿਆ, ਬਸ ਇੰਨੀ ਗੱਲ ਆ।
ਜੀ ਜੀ
ਅਸੀਂ ਤਾਂ ਦਿਹਾੜੀਦਾਰ ਬੰਦੇ ਆ, ਬਾਬੇ ਦੀ ਕਿਰਪਾ ਆ, ਬਸ ਚੜ੍ਹਦੀ ਕਲਾ ਭਲ।
ਜੀ ਜੀ।
ਹਾਂ, ਓਨਾ ਕਮਾਈ ਦਾ ਓਨਾ ਖਾਈਦਾ।
ਸਾਡੇ ਨਾਲ ਪਿੰਡ ਦੇ ਇੱਕ ਸੋਹਣੀ ਜਿਹੀ ਕੁੜੀ ਮੌਜੂਦ ਆ, ਉਹਨਾਂ ਕੋਲੋਂ ਜਾਣਦੇ ਹਾਂ ਕਿ ਉਹਨਾਂ ਦੇ ਟੱਬਰ ਦਾ ਕੋਈ ਬਾਹਰ ਗਿਆ। ਸੋ ਰਮਨ, ਤੁਹਾਡੇ ਘਰ ਦਾ ਕੋਈ ਬਾਹਰ ਗਿਆ?
ਹਾਂਜੀ, ਗਏ ਹੋਏ ਆ ਸਾਰੇ ਹੀ ਤਕਰੀਬਨ ਬਾਹਰ ਹੀ ਆ, ਮੈਂ ਹੀ ਇੱਧਰ ਆ।
ਮਤਲਬ ਇਹ ਗੱਲ ਬਿਲਕੁਲ ਸੱਚ ਹੈ ਕਿ ਇਹ ਐਨ ਆਰ ਆਈਆਂ ਦਾ ਹੀ ਪਿੰਡ ਹੈ।
ਹਾਂਜੀ ਹਾਂਜੀ, ਚਾਚਾ ਇੱਕ ਅਮਰੀਕਾ, ਇੱਕ ਇੰਗਲੈਂਡ, ਬ੍ਰਦਰ Canada.
ਅੱਛਾ ਜੀ।
ਹਾਂਜੀ
ਤੇ ਮੈਂ ਸੁਣਿਆ ਤੁਹਾਡਾ ਪਿੰਡ ਬਹੁਤ ਸੋਹਣਾ ਬਣਿਆ ਹੋਇਆ, ਲੋਕਾਂ ਨੇ ਘਰਾਂ ਦੀ ਛੱਤਾਂ ਦੇ ਉੱਤੇ ਪਾਣੀ ਵਾਲੇ ਜਹਾਜ਼ ਬਣਾਏ ਨੇ, Air India ਦੇ ਜਹਾਜ਼ ਬਣਾਏ ਨੇ।
ਹਾਂਜੀ, ਬਹੁਤ ਵਧੀਆ ਸਾਡਾ ਪਿੰਡ ਬਣਿਆ ਆ।
ਫਿਲਮ ਬਣਦੀ
ਇੱਥੇ ਬਹੁਤ ਜ਼ਿਆਦਾ ਕੋਠੀਆਂ ਆ ਵੱਡੀਆਂ ਵੱਡੀਆਂ ਅਤੇ ਜਹਾਜ਼ ਵੀ ਬਹੁਤ ਵੱਡਾ ਬਣਿਆ ਆ।
ਪਿੰਡ ਸਾਡਾ ਮੰਨਿਆ ਹੈ।
ਉਹ ਵੀ ਪਰਿਵਾਰ ਬਾਹਰ ਗਿਆ ਸੀ, ਉਹਨਾਂ ਨੇ ਉਹ ਉਹਦੇ ਲਈ ਬਣਵਾਇਆ ਆਪਣੀ ਇੱਛਾ ਲਈ।
ਅੱਛਾ ਜੀ, ਤੇ ਤੁਸੀਂ ਨਹੀਂ ਜਾਣਾ ਹੁਣ ਬਾਹਰ ਕਿਆ?
ਮੈਂ ਵੀ ਜਾਊਂਗੀ ਜੇ ਮੈਨੂੰ ਮੌਕਾ ਮਿਲੂਗਾ।
ਜਾਊਗੀ ਉਹ, ਮੈਂ ਪੈਰ ਠੀਕ ਹੋ ਜਾਣ, ਉਹਦੇ ਵਿਚਾਰੀ ਦੇ ਪੈਰ ਨਹੀਂ ਲੱਗਦੇ ਥੱਲੇ।
ਹਾਂ, ਹਾਂਜੀ।
ਅੱਛਾ ਜੀ, ਤੇ ਅ, ਤੁਸੀਂ ਕਿੱਥੇ ਜਾਣਾ ਚਾਹੁੰਦੇ ਹੋ, ਕੈਨੇਡਾ ਜਾਂ ਅਮਰੀਕਾ? ਜਿਵੇਂ ਤੁਹਾਡੇ ਤਾਂ ਦੋਨਾਂ ਦੇਸ਼ਾਂ ਦੇ ਵਿੱਚ ਨੇ ਰਿਸ਼ਤੇਦਾਰ।
ਮੈਂ ਪਹਿਲਾਂ ਇੰਗਲੈਂਡ ਜਾਣਾ ਚਾਹੁੰਦੀ, ਫਿਰ ਕੈਨੇਡਾ।
ਅੱਛਾ ਜੀ, ਮਤਲਬ ਅਮਰੀਕਾ ਨਹੀਂ ਜਾਣਾ?
ਹਾਂਜੀ। ਹਾਂਜੀ, ਜੇ ਉੱਥੇ ਵੀ ਮੌਕਾ ਮਿਲ ਗਿਆ ਤਾਂ ਜ਼ਰੂਰ ਚੱਲਾਂਗੇ। ਹਾਂ,
ਮਤਲਬ ਅਮਰੀਕਾ ਵੀ ਜਾਣਾ, ਇੰਗਲੈਂਡ ਵੀ ਜਾਣਾ ਤੇ ਕੈਨੇਡਾ ਵੀ ਜਾਣਾ।
ਸਾਰੇ ਪਾਸੇ ਘੁੰਮਣਾ। ਹਾਂਜੀ।
ਜੀ, ਬਹੁਤ ਚੰਗੀ ਗੱਲ ਹੈ। ਰੱਬ ਚਾਹਵੇ ਕਿ ਤੁਸੀਂ ਵੀ ਇਦਾਂ ਹੀ ਬਾਹਰ ਜਾਓ ਜਿਵੇਂ ਤੁਹਾਡੇ ਪਿੰਡ ਦੇ ਬਾਕੀ ਲੋਕ ਨੇ।
ਹਾਂਜੀ।
ਹਾਂਜੀ, ਇਹ ਵੱਖਰਾ ਵੱਖਰਾ ਹੀ ਹੈ ਜੀ ਉਹ, ਇਹ ਜਹਾਜ਼ ਵੱਖਰਾ ਬਣਾਇਆ ਉਹਨਾਂ ਨੇ।
ਜੀ।
ਹਾਂਜੀ, ਅਤੇ ਸਾਰੇ ਪਿੰਡ ਨਾਲੋਂ ਵੱਖਰਾ ਇਹ।
ਜੀ।
ਅਤੇ ਬਾਕੀ ਉਹਨਾਂ ਨੂੰ ਪੁੱਛ ਲਿਓ ਉਹਨਾਂ ਦਾ ਕਿੱਦਾਂ ਬਣਾਇਆ, ਕੀ ਚੱਕਰ ਆ। ਹਾਂਜੀ, ਸਾਨੂੰ ਤਾਂ ਇੰਨਾ ਕੁ ਪਤਾ ਵੀ ਜਹਾਜ਼ ਬਣਿਆ, ਬਹੁਤ ਵਧੀਆ ਬਣਿਆ।
ਜੀ, ਤੇ ਅ, ਤੁਹਾਡੇ ਪਿੰਡ ਦੇ ਵਿੱਚ ਹੋਰ ਵੀ ਬਹੁਤ ਚੀਜ਼ਾਂ ਨੇ ਜਿਹੜੀਆਂ ਵੱਖਰੀਆਂ ਵੱਖਰੀਆਂ।
ਹਾਂਜੀ। ਹਾਂਜੀ, ਬਹੁਤ ਬਹੁਤ। ਹਾਂਜੀ, ਛਿੱਪ ਛੁੱਪ ਵੀ ਬਣਾਏ ਆ ਆਪਾਂ ਦੇ ਪਿੰਡ ਦੇ ਵਿੱਚ, ਗੁਲਾਬ ਦੇ ਫੁੱਲ ਵੀ ਬਣਾਏ ਟਾਂਚੀਆਂ ਦੇ। ਇੱਕੋ ਹੀ ਮਿਸਤਰੀ ਦਾ ਕੰਮ ਕੀਤਾ, ਨਾਥ ਮਿਸਤਰੀ ਦਾ।
ਅੱਛਾ, ਸਾ ਮਤਲਬ ਸਾਰੇ ਪਿੰਡ ਦੇ ਵਿੱਚ ਇੱਕੋ ਮਿਸਤਰੀ ਨੇ ਕੰਮ
ਹਾਂਜੀ,
ਹਾਂਜੀ, ਇੱਕੋ
ਕੀਤਾ?
ਉਮਰਪੁਰੇ ਦਾ, ਉਮਰਪੁਰੇ ਦਾ।
ਮਿਸਤਰੀ ਦਾ ਕੰਮ ਕਰਾਇਆ।
ਅੱਛਾ ਜੀ।
ਹਾਂਜੀ।
ਜ਼ਿਆਦਾ ਕੋਠੀਆਂ ਦਾ ਉਹਦਾ ਉਮ- ਉਮਰਪੁਰੇ ਵਾਲੇ ਮਿਸਤਰੀ ਦਾ, ਨਾਥ ਦਾ ਕੀਤਾ।
ਅੱਛਾ ਜੀ।
ਹਾਂਜੀ ਹਾਂਜੀ।
ਜੀ, ਤੇ ਕਹਿੰਦੇ ਨੇ ਤੁਹਾਡਾ ਪਿੰਡ ਪੂਰੇ ਪੰਜਾਬ 'ਚ ਸਭ ਤੋਂ ਅਮੀਰ ਪਿੰਡ ਆ।
ਬਾਕੀ ਦੇਖੋ ਜੀ, ਹੈਗਾ ਤਾਂ ਹੈ, ਹੁਣ ਬਾਕੀ ਹੁਣ ਕੀ ਕਹਿ ਸਕਦੇ ਹਾਂ, ਠੀਕ ਨਹੀਂ? ਐਵੇਂ ਐ ਫੂਕ ਬੰਨੀ ਜਾਈ ਜਾਵੇ ਅਮੀਰ ਆ, ਅਗਲੇ ਸਾਲ ਨੂੰ ਢਾਲਣਗੇ ਕੱਲ੍ਹ ਨੂੰ।
ਤੇ ਤੁਹਾਡੀ ਫਿ- ਅ, ਪਿੰਡ ਦੇ ਵਿੱਚ ਕਹਿੰਦੇ ਫਿਲਮਾਂ ਵੀ ਸ਼ੂਟਿੰਗ ਹੁੰਦੀ ਆ, ਸੀਰੀਅਲ ਵਗੈਰਾ ਬੜੇ।
ਹਾਂਜੀ। ਹਾਂਜੀ ਹਾਂਜੀ, ਆ ਪਿੱਛੇ ਜੇ ਹੋ ਗਿਆ ਠੀਕ, ਪਿੱਛੇ ਸ਼ੂਟਿੰਗ ਹੋਈ ਆ, ਵਧੀਆ ਹੋਈ ਸ਼ੂਟਿੰਗ।
ਅੱਛਾ ਜੀ। ਅ, ਤੇ ਤੁਹਾਨੂੰ ਕਿਵੇਂ ਦਾ ਲੱਗਦਾ ਇੰਨਾ ਸੋਹਣਾ ਪਿੰਡ, ਇੰਨੇ ਸੋਹਣੇ ਪਿੰਡ 'ਚ ਰਹਿੰਦੇ ਹੋ?
ਨਹੀਂ, ਸਾਨੂੰ ਤਾਂ ਬਹੁਤ ਵਧੀਆ ਲੱਗਦਾ ਸਾਡਾ ਪਿੰਡ, ਬ- ਇੰਨਾ ਫੇਮਸ ਹੈ, ਇੰਨਾ ਵਧੀਆ, ਤਾਂ ਬਹੁਤ ਵਧੀਆ ਲੱਗਦਾ ਸਾਨੂੰ। ਹੂੰ।
ਤੇ ਤੁਹਾਡਾ ਦਿਲ ਕਰਦਾ ਬਾਹਰ ਜਾਣ ਦਾ, ਜਿਵੇਂ ਤੁਹਾਡੇ ਸਾਰੇ ਪਿੰਡ ਦੇ ਲੋਕ ਗਏ ਹੋਏ ਨੇ?
ਨਹੀਂ, ਸਾਰੇ ਤਾਂ ਚਲੇ ਗਏ, ਹੁਣ ਅਸੀਂ ਕੀ ਕਰਨੇ ਵਾ। ਨਹੀਂ, ਉੱਦਾਂ ਤਾਂ ਜਾਣ ਨੂੰ ਦਿਲ ਕਰਦਾ ਸਾਰਿਆਂ ਵੱਲ ਦੇਖ ਕੇ।
ਠੀਕ ਹੈ ਜੀ। ਹਾਂਜੀ।
ਹੂੰ, ਬਟ ਐਡਾ ਖਾਸ ਵੀ ਨਹੀਂ ਕਿ ਹਰ ਇੱਕ ਦਾ ਆਪਣਾ ਆਪਣਾ ਇੰਟਰਸਟ ਹੁੰਦਾ।
ਜੀ।
ਹਾਂਜੀ ਹਾਂਜੀ।
ਸੋ ਹੁਣੇ ਤੁਸੀਂ ਇੰਨਾ ਸੋਹਣਾ ਪਿੰਡ ਦੇਖਿਆ, ਪਿੰਡ ਦੇ ਲੋਕਾਂ ਦੇ ਨਾਲ ਅਸੀਂ ਵੀ ਗੱਲਬਾਤ ਕੀਤੀ, ਤਾਂ ਪਿੰਡ ਦੇ ਲੋਕਾਂ ਦਾ ਕਹਿਣਾ ਹੈ ਕਿ ਅ, ਲੋਕ ਦੂਰੋਂ ਦੂਰੋਂ ਦੇਖਣ ਲਈ ਆਉਂਦੇ ਨੇ ਕਿ ਛੱਤਾਂ ਤੇ ਇੰਨਾ ਕੁਝ ਬਣਿਆ ਹੋਇਆ ਹੈ। ਲੋਕ ਅ, ਨਾਟਕਾਂ ਦੀਆਂ ਇੱਥੇ ਸ਼ੂਟਿੰਗਸ ਕਰਨ ਆਉਂਦੇ ਨੇ, ਗਾਣਿਆਂ ਦੀਆਂ ਸ਼ੂਟਿੰਗਸ ਇੱਥੇ ਹੁੰਦੀਆਂ ਨੇ, ਤਾਂ ਕਈ ਲੋਕ ਵੈਸੇ ਹੀ ਦੇਖਣ ਆ ਜਾਂਦੇ ਨੇ। ਤੇ ਪਿੰਡ ਦੇ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਉਹ ਵੀ ਚਾਹੁੰਦੇ ਨੇ ਕਿ ਉਹ ਵੀ ਬਾਕੀ ਲੋਕ ਜਿਸ ਤਰੀਕੇ ਦੇ ਨਾਲ foreign ਗਏ ਹੋਏ ਨੇ, ਉਹ ਵੀ ਉਸੇ ਤਰੀਕੇ ਦੇ ਨਾਲ ਜਾਣ। ਤੇ ਐਨ ਆਰ ਆਈਜ਼ ਜਿਨ੍ਹਾਂ ਨੇ ਇਹ ਕੋਠੀਆਂ ਇੱਥੇ ਬਣਾਈਆਂ ਹੋਈਆਂ ਨੇ, ਸ਼ੌਂਕ ਨੂੰ ਬਣਾਈਆਂ ਨੇ, ਉਹਨਾਂ ਦੇ ਦਿਲ ਦੇ ਵਿੱਚ ਜਾਂ ਤਾਂ ਕੋਈ ਅਜਿਹੀ ਗੱਲ ਸੀ ਜਾਂ ਪਰਿਵਾਰ ਦੇ ਵਿੱਚ ਕੁਝ ਅਜਿਹਾ ਹੋਇਆ। ਅ, ਜੋ ਪਾਣੀ ਵਾਲੀ ਸ਼ਿਪ ਦੀ ਗੱਲ ਅ, ਸੁਣਾਈ ਗਈ, ਉਹ ਕਿਹਾ ਗਿਆ ਕਿ ਅ, ਉਹ ਜੋ ਬਜ਼ੁਰਗ ਸੀ।
ਉਹ ਬਹੁਤ ਟਾਈਮ ਪਹਿਲਾਂ, ਤਕਰੀਬਨ ਲੋਕਾਂ ਦਾ ਕਹਿਣਾ ਕਿ ਬਾਬਾ ਆਦਮ ਦੇ ਜ਼ਮਾਨੇ ਤੋਂ ਬਾਹਰ ਗਏ ਨੇ, ਤਾਂ ਉਹਨਾਂ ਨੇ ਸ਼ਿਪ ਦੇ ਰਾਹੀਂ ਇਹ ਸਫ਼ਰ ਤੈਅ ਕੀਤਾ ਸੀ ਹਾਂਗਕਾਂਗ ਤੱਕ ਦਾ। ਤਾਂ ਫਿਰ ਉਹਨਾਂ ਨੇ ਪਾਣੀ ਦੀ ਸ਼ਿਪ ਆਪਣੇ ਘਰ ਦੀ ਟੈਂਕੀ ਤੇ ਬਣਾ ਲਈ। ਸੋ ਕਾਫੀ ਮਜ਼ਾ ਆਇਆ ਇਸ ਪਿੰਡ ਨੂੰ ਦੇਖ ਕੇ, ਇਸ ਪਿੰਡ ਦੇ ਲੋਕਾਂ ਦੇ ਨਾਲ ਗੱਲਬਾਤ ਕਰਕੇ। ਤਾਂ ਹੋਪ ਸੋ ਤੁਹਾਨੂੰ ਵੀ ਇਹ ਪਿੰਡ ਇਸ ਤਰੀਕੇ ਦੇ ਨਾਲ ਪਸੰਦ ਆਏਗਾ। ਈਵਨ ਕਿ ਬਾਲੀਵੁੱਡ ਤੱਕ ਇਸ ਪਿੰਡ ਦੀਆਂ ਚਰਚਾਵਾਂ ਹੋ ਚੁੱਕੀਆਂ ਨੇ। ਪੰਜਾਬ ਦਾ ਸਭ ਤੋਂ ਅਮੀਰ ਪਿੰਡ ਹੈ ਉੱਪਲ ਭੂਪਾ, ਜਿੱਥੇ ਲੋਕ ਆਉਂਦੇ ਨੇ। ਤਾਂ ਸਾਨੂੰ ਵੀ ਕਾਫੀ ਜ਼ਿਆਦਾ ਐਕਸਾਈਟਮੈਂਟ ਸੀ ਇੱਥੇ ਆਉਣ ਦੀ ਤੇ ਇੱਥੇ ਆ ਕੇ ਵੀ ਬੇਹੱਦ ਖੁਸ਼ੀ ਮਹਿਸੂਸ ਹੋਈ ਹੈ, ਕੁਝ ਯੂਨੀਕ ਦੇਖਣ ਨੂੰ ਮਿਲਿਆ। ਵੈਸੇ ਵੀ ਜੇਕਰ ਪੰਜਾਬੀਆਂ ਦੀ ਗੱਲ ਕਹਿੰਦੇ ਆ ਤਾਂ ਪੰਜਾਬੀ ਜੋ ਹੁੰਦੇ ਨੇ ਆਪਣੇ ਸ਼ੌਂਕ ਨੂੰ ਲੈ ਕੇ ਅਕਸਰ ਹੀ ਪੂਰੇ ਅ, ਦੇਸ਼ ਦੇ ਵਿੱਚ, ਦੁਨੀਆ ਦੇ ਵਿੱਚ ਉਹਨਾਂ ਦਾ ਨਾਮ ਹੁੰਦਾ ਕਿ ਪੰਜਾਬੀ ਜੋ ਇੱਕ ਵਾਰ ਕਹਿੰਦੇ ਨੇ ਉਹ ਕਰਕੇ ਜ਼ਰੂਰ ਦਿਖਾਉਂਦੇ ਨੇ। ਤਾਂ ਇਸੇ ਤਰੀਕੇ ਦੇ ਨਾਲ ਉਹਨਾਂ ਦੀਆਂ ਅ, ਕਹਾਣੀਆਂ ਸੀ ਜੋ ਉਹਨਾਂ ਨੇ ਇਹ ਨਿਸ਼ਾਨੀਆਂ ਆਪਣੇ ਘਰਾਂ ਦੇ ਵਿੱਚ ਬਣਾਈਆਂ ਨੇ। ਸੋ ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਅਸ਼ੋਕ ਦੇ ਨਾਲ ਖੁਸ਼ਬੂ, ਜਲੰਧਰ।